ਸਾਲ ਉੱਨੀ ਸੌ ਛਿਆਸੀ ਦੇ ਨਕੋਦਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਤੇ ਗੋਲੀਕਾਂਡ, ਜਿਸ 'ਚ ਚਾਰ ਸਿੱਖ ਨੌਜਵਾਨ ਮਾਰੇ ਗਏ ਸਨ, ਇਹ ਮਾਮਲਾ ਵੀ ਅੱਜ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਪਹੁੰਚ ਗਿਆ ਹੈ। ਇਸ ਮਾਮਲੇ 'ਚ ਹਾਈ ਕੋਰਟ ਨੇ ਕੀ ਕਾਰਵਾਈ ਕੀਤੀ ਹੈ, ਕੀ ਪਟੀਸ਼ਨਰ ਵੱਲੋਂ ਮੰਗ ਕੀਤੀ ਗਈ ਹੈ, ਪਟੀਸ਼ਨਰ ਕੌਣ ਹੈ, ਇਹ ਸਾਰੀਆਂ ਗੱਲਾਂ ਦੀ ਜਾਣਕਾਰੀ ਦੇਣ ਲਈ ਸਾਡੇ ਨਾਲ ਬਣੇ ਹੋਏ ਨੇ ਇਸ ਕੇਸ ਦੇ ਵਕੀਲ ਐਡਵੋਕੇਟ ਐਚ ਸੀ ਅਰੋੜਾ। ਅਰੋੜਾ ਸਾਹਿਬ, ਪਹਿਲਾਂ ਦੱਸੋ ਜੀ, ਇਹ ਕੇਸ ਕਿਹਦੇ ਵੱਲੋਂ ਹੈ ਤੇ ਕੀ ਅੱਜ ਹੋਇਆ ਹੈ?
ਇਹ ਕੇਸ ਸ਼੍ਰੀ ਬਲਦੇਵ ਸਿੰਘ ਨੇ, ਜੋ ਹਿੰਦੁਸਤਾਨ ਔਰ ਕੈਨੇਡਾ ਦੇ ਡੂਅਲ ਸਿਟੀਜ਼ਨ ਨੇ, ਉਹ ਉਦੋਂ ਜਲੰਧਰ ਦੇ ਕੋਲ ਪਿੰਡ 'ਚ ਰਹਿੰਦੇ ਸੀਗੇ ਜਦੋਂ ਇਹ ਵਾਕਿਆ ਹੋਇਆ ਸੀ। ਦੋ ਫਰਵਰੀ ਉੱਨੀ ਸੌ ਛਿਆਸੀ ਨੂੰ ਨਕੋਦਰ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੀਆਂ ਕੁਝ ਬੀੜਾਂ ਸਾੜ ਦਿੱਤੀਆਂ ਗਈਆਂ ਸੀ। ਉਸ ਦੇ ਵਿਰੁੱਧ ਸਿੱਖਾਂ ਨੇ ਆਪਣਾ ਪ੍ਰੋਟੈਸਟ ਮਾਰਚ ਕੀਤਾ ਨਾਰਾਜ਼ਗੀ ਜ਼ਾਹਰ ਕਰਨ ਵਾਸਤੇ। ਜੋ ਪ੍ਰੋਟੈਸਟ ਮਾਰਚ ਕਰ ਰਹੇ ਸੀ, ਚਾਰ ਫਰਵਰੀ ਉੱਨੀ ਸੌ ਛਿਆਸੀ ਦੀ ਗੱਲ ਹੈ, ਤਾਂ ਉਸ ਵੇਲੇ ਦੇ ਉੱਥੇ ਜਿਹੜੇ ਡੈਪ D C cum district magistrate ਸੀਗੇ ਦਰਬਾਰਾ ਸਿੰਘ ਗੁਰੂ, ਔਰ ਐਸ ਐਸ ਪੀ ਸੀਗੇ ਮੁਹੰਮਦ ਇਜ਼ਹਾਰ ਖਾਨ, ਇਜ਼ਹਾਰ ਆਲਮ, ਔਰ ਨਾਲ ਸੀਗੇ ਐਸ ਪੀ ਹੈੱਡਕੁਆਟਰ ਅਸ਼ਵਨੀ ਕੁਮਾਰ ਸ਼ਰਮਾ। ਇਹ ਸੁਪਰਵਾਈਜ਼ ਕਰ ਰਹੇ ਸੀ ਸਾਰੀ ਸਿਚੁਏਸ਼ਨ ਨੂੰ, ਲਾਅ ਐਂਡ ਆਰਡਰ ਦੇ ਨੂੰ, ਔਰ ਉਹ ਜੋ ਮੌਬ ਵਗੈਰਾ ਪ੍ਰੋਟੈਸਟ ਕਰ ਰਿਹਾ ਸੀ। ਤਾਂ ਜੋ ਅਸ਼ਵਨੀ ਕੁਮਾਰ ਸ਼ਰਮਾ ਐਸ ਪੀ ਹੈੱਡਕੁਆਟਰ ਸੀਗੇ, ਇਹਨਾਂ ਨੇ ਫਾਇਰਿੰਗ ਕਰਨ ਦਾ ਹੁਕਮ ਦਿੱਤਾ। ਉਸ ਦੇ ਵਿੱਚ ਚਾਰ ਸਿੱਖ ਨੌਜਵਾਨ ਮਾਰੇ ਗਏ ਸੀ ਅਤੇ ਸੱਤ ਜਾਂ ਅੱਠ ਦੇ ਕਰੀਬ ਸੀ ਜਿਹੜੇ ਜ਼ਖਮੀ ਹੋਏ ਸੀ। ਉਹਨਾਂ ਦੀ ਪੋਸਟਮਾਰਟਮ ਵੀ ਇਹਨਾਂ ਨੇ ਇੱਕ ਛੁਪ ਛਾਪ ਕੇ ਹੀ ਰਾਤ ਨੂੰ ਡਿਪਟੀ ਡਿਸਟ੍ਰਿਕਟ ਮੈਜਿਸਟ੍ਰੇਟ ਦੀ ਪਰਮਿਸ਼ਨ ਲੈ ਕੇ ਇਹਨਾਂ ਨੇ ਪੋਸਟਮਾਰਟਮ ਕਰਤਾ। ਉਸ ਤੋਂ ਬਾਅਦ ਉਹਨਾਂ ਦੀ ਅੰਤੇਸ਼ਟੀ ਵੀ ਇਹਨਾਂ ਨੇ ਚੋਰੀ ਨਾਲ ਕਰਤੀ। ਅਤੇ ਅਗਲੇ ਦਿਨ ਜਦੋਂ ਇਹ ਉਹਨਾਂ ਦੀਆਂ ਅਸਥੀਆਂ ਵਗੈਰਾ ਦੇਣ ਵਾਸਤੇ ਇਹਨਾਂ ਦੇ ਪੇਰੈਂਟਸ ਕੋਲ ਪੁੱਜੇ, ਖਾਸ ਕਰਕੇ ਸਾਡਾ ਜੋ ਪਟੀਸ਼ਨਰ ਬਲਦੇਵ ਸਿੰਘ ਨੇ, ਇਹਨਾਂ ਕੋਲ ਪੁੱਜੇ, ਤਾਂ ਇਹਨਾਂ ਨੇ ਲੈਣ ਤੋਂ ਨਾ ਕਰਤੀ ਔਰ ਰਿਟਨ ਨੋਟ ਲਿਖਿਆ, ਕਿਉਂਕਿ ਪੁਲਿਸ ਵਾਲੇ ਇੱਕ ਰਿਟਨ ਰਿਕੁਐਸਟ ਲੈ ਕੇ ਆਏ ਸੀ ਕਿ ਐਸ਼ਿਜ਼ ਤੁਹਾਡੇ ਸਪੁਰਦ ਕਰ ਰਹੇ ਹਾਂ। ਇਹਨਾਂ ਨੇ ਲਿਖਿਆ ਕਿ ਸਾਡੇ ਲਾਲਾਂ ਨੂੰ ਤੁਸੀਂ ਚੋਰੀ ਨਾਲ ਸਾਡੀ ਮਰਜ਼ੀ ਤੋਂ ਬਗੈਰ, ਹਾਲਾਂਕਿ ਅਸੀਂ ਕ੍ਰੀਮੇਸ਼ਨ ਸ਼ਾਮਲ ਹੋਣਾ ਚਾਹੁੰਦੇ ਸੀਗੇ, ਤੁਸੀਂ ਉਹਨੂੰ ਕ੍ਰੀਮੇਟ ਕਰ ਦਿੱਤਾ ਹੈਗਾ, ਇਸ ਲਈ ਅਸੀਂ ਅਸਥੀਆਂ ਨਹੀਂ ਲਵਾਂਗੇ ਔਰ ਨਾ ਹੀ ਸਾਡੇ ਧਰਮ ਵਿੱਚ ਅਸਥੀਆਂ ਵਗੈਰਾ ਸੰਗ੍ਰਹਿਤ ਕਰਨ ਦਾ ਕੋਈ ਰਿਵਾਜ ਹੈ। ਸੋ ਇੱਕ ਕਮਿਸ਼ਨ ਬਿਠਾਇਆ ਪੰਜਾਬ ਸਰਕਾਰ ਨੇ, ਜਸਟਿਸ ਗੁਰਨਾਮ ਸਿੰਘ ਕਮਿਸ਼ਨ, ਜਿਸ ਨੇ ਆਪਣੀ ਰਿਪੋਰਟ ਅਕਤੂਬਰ ਉੱਨੀ ਸੌ ਛਿਆਸੀ 'ਚ ਦੇ ਦਿੱਤੀ ਸੀ, ਪਰ ਉਹ ਰਿਪੋਰਟ ਦਬਾ ਕੇ ਰੱਖੀ ਗਈ। ਉਸ ਰਿਪੋਰਟ ਦੇ ਵਿੱਚ ਜਸਟਿਸ ਗੁਰਨਾਮ ਸਿੰਘ ਨੇ ਬੜੇ ਕਲੀਅਰਲੀ ਕਿਹਾ ਸੀ ਕਿ ਬਹੁਤ ਹੀ ਇਨਡਿਸਕ੍ਰਿਮੀਨੇਟ, ਰੂਥਲੈਸ ਤਰੀਕੇ ਦੇ ਨਾਲ ਇਹ ਜਿਹੜੀ ਫਾਇਰਿੰਗ ਕੀਤੀ ਗਈ ਸੀ। ਜੋ ਮੌਬ ਸੀ ਉਸ ਨੂੰ ਦੱਸਿਆ ਤੱਕ ਨਹੀਂ ਗਿਆ ਸੀ ਕਿ ਤੁਸੀਂ ਡਿਸਪਰਸ ਹੋ ਜਾਓ, ਇੱਥੋਂ ਬਿਖਰ ਜਾਓ, ਨਹੀਂ ਤਾਂ ਸਾਨੂੰ ਗੋਲੀ ਚਲਾਉਣੀ ਪਵੇਗੀ। ਔਰ ਜਿੰਨੀਆਂ ਵੀ ਪੋਸਟਮਾਰਟਮ ਰਿਪੋਰਟਾਂ, ਉੱਥੋਂ ਕਲੀਅਰ ਹੁੰਦਾ ਹੈ ਕਿ ਜਿਹੜੇ ਚਾਰੋਂ ਸਿੱਖ ਨੌਜਵਾਨ ਮਰੇ ਸੀਗੇ ਗੋਲੀ ਦੇ ਵਿੱਚ, ਉਹ ਚਾਰਾਂ ਨੂੰ ਚੈਸਟ ਜਾਂ ਚੈਸਟ ਤੋਂ ਉੱਪਰ ਹੀ ਗੋਲੀਆਂ ਲੱਗੀਆਂ ਸੀ। ਔਰ ਇੱਕ ਉਹਨਾਂ ਵਿੱਚੋਂ ਸੀ ਜੋ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਲੀਡਰ ਸੀ, ਉਸ ਨੂੰ ਤਾਂ ਉਹਦੇ ਜਬਾੜੇ 'ਤੇ ਗੋਲੀ ਮਾਰੀ ਗਈ ਸੀ ਬੜੀ ਕਲੋਜ਼ ਰੇਂਜ 'ਚੋਂ।
ਇਹ ਤੋਂ ਇਲਾਵਾ ਜਿਹੜੇ ਜ਼ਖਮੀ ਸੀ, ਉਹਨਾਂ ਨੂੰ ਵੀ ਮੋਸਟਲੀ ਚੈਸਟ ਜਾਂ ਚੈਸਟ ਤੋਂ ਉੱਪਰ ਹੀ ਗੋਲੀਆਂ ਲੱਗੀਆਂ ਨੇ। ਸੋ ਉਹਨਾਂ ਨੇ ਰਿਪੋਰਟ ਇਹ ਦਿੱਤੀ ਸੀ ਕਿ ਇਹ ਟੋਟਲੀ ਅਨਜਸਟੀਫਾਈਡ ਫਾਇਰਿੰਗ ਸੀਗੀ, ਇਹ ਫਾਇਰਿੰਗ ਨਹੀਂ ਹੋਣੀ ਚਾਹੀਦੀ ਸੀ, ਇਹ ਅਵਾਇਡ ਕੀਤੀ ਜਾ ਸਕਦੀ ਸੀ। ਔਰ ਉਹਨਾਂ ਨੇ ਇਸ ਤੱਕ ਲਿਖਿਆ ਕਿ ਅਸ਼ਵਨੀ ਕੁਮਾਰ ਸ਼ਰਮਾ, ਜੋ ਐਸ ਪੀ ਹੈੱਡਕੁਆਟਰ ਸੀਗੇ, ਉਹਨਾਂ ਨੇ ਬਗੈਰ ਪਰਮਿਸ਼ਨ ਲਏ ਡਿਸਟ੍ਰਿਕਟ ਮੈਜਿਸਟ੍ਰੇਟ ਤੋਂ ਇਹ ਫਾਇਰਿੰਗ ਦਾ ਆਰਡਰ ਦਿੱਤਾ ਸੀ। ਹਾਲਾਂਕਿ ਇੱਕ ਕਿਲੋਮੀਟਰ ਦੂਰ ਥਾਣੇ ਦੇ ਵਿੱਚ ਹੀ ਉਹ ਬੈਠੇ ਸੀ। ਡਿਸਟ੍ਰਿਕਟ ਮੈਜਿਸਟ੍ਰੇਟ ਵੀ ਨਕੋਦਰ ਆਏ ਹੋਏ ਸੀ ਔਰ ਨਾਲ ਹੀ ਐਸ ਐਸ ਪੀ ਵੀ ਆਏ ਹੋਏ ਸੀ। ਸੋ ਪਟੀਸ਼ਨ ਦੇ ਵਿੱਚ ਬਲਦੇਵ ਸਿੰਘ ਜੀ ਵੱਲੋਂ ਜਿਹੜੀ ਮੈਂ ਫਾਈਲ ਕੀਤੀ ਹੈ, ਉਸ ਦੇ ਵਿੱਚ ਅਸੀਂ ਇਹੀ ਦੋਸ਼ ਲਾਇਆ ਕਿ ਇਹ ਤਿੰਨਾਂ ਦੀ ਕਾਮਨ ਇੰਟੈਂਸ਼ਨ ਦੇ ਨਾਲ ਇਹ ਪੁਲਿਸ ਫਾਇਰਿੰਗ ਹੋਈ ਹੈ ਔਰ ਮੁੱਢਲੇ ਤੌਰ ਦੇ ਉੱਤੇ ਕਹਿ ਸਕਦੇ ਹਾਂ, ਪ੍ਰਾਈਮਾ ਫੇਸੀ ਤੌਰ ਦੇ ਉੱਪਰ ਗੁਰਨਾਮ ਸਿੰਘ ਕਮਿਸ਼ਨ ਨੇ ਕਲੀਅਰ ਕੱਟ ਇਸ ਫਾਇਰਿੰਗ ਨੂੰ ਇਨਡਿਸਕ੍ਰਿਮੀਨੇਟ ਐਂਡ ਰੂਥਲੈਸ ਕਿਹਾ ਔਰ ਅਨਜਸਟੀਫਾਈਡ ਕਿਹਾ। ਇਸ ਲਈ ਇਹ ਕਿਲਿੰਗਸ ਜਿਹੜੀਆਂ ਹੋਈਆਂ ਚਾਰ ਨੌਜਵਾਨਾਂ ਦੀਆਂ ਔਰ ਅੱਠ ਦੇ ਕਰੀਬ ਜਿਹੜੇ ਹੈਗੇ ਨੇ ਸੀਰੀਅਸਲੀ ਇੰਜਰਡ ਹੋਏ ਸੀਗੇ, ਉਸ ਦੇ ਵਾਸਤੇ ਇਹਨਾਂ ਦੇ ਉੱਪਰ ਕੇਸ ਦਰਜ ਹੋਣਾ ਚਾਹੀਦਾ ਤਿੰਨ ਸੌ ਦੋ ਦਾ ਕਤਲ ਦਾ ਔਰ ਇਰਾਦਾ ਕਤਲ ਦਾ ਤਿੰਨ ਸੌ ਸੱਤ ਦਾ ਔਰ ਸੈਕਸ਼ਨ ਚੌਂਤੀ ਦੇ ਤਹਿਤ ਕਾਮਨ ਇੰਟੈਂਸ਼ਨ ਦੇ ਨਾਲ ਫਾਇਰਿੰਗ ਵਗੈਰਾ ਕਰਕੇ ਮਾਰਨ ਦਾ। ਉਹ ਸੁਣਵਾਈ ਵਾਸਤੇ ਅੱਜ ਪਟੀਸ਼ਨ ਆਈ ਸੀ ਆਨਰੇਬਲ ਜਸਟਿਸ ਮਹਾਵੀਰ ਸਿੰਘ ਸਿੰਧੂ ਦੇ ਪਾਸ। ਉਹਨਾਂ ਨੇ ਦੋ ਚੀਜ਼ਾਂ ਦੀ ਹੋਰ ਇਨਫੋਰਮੇਸ਼ਨਾਂ ਦੀ ਮੰਗ ਕੀਤੀ। ਇੱਕ ਤਾਂ ਉਹਨਾਂ ਨੇ ਕਿਹਾ ਕਿ ਤੁਸੀਂ ਪਾਰਟ ਟੂ ਹੈ ਇਸ ਰਿਪੋਰਟ ਦਾ, ਜੋ ਗੁਰਨਾਮ ਸਿੰਘ ਕਮਿਸ਼ਨ ਦੀ ਰਿਪੋਰਟ ਹੈ, ਜਿਸ ਦੇ ਵਿੱਚ ਸਾਰੀਆਂ ਗਵਾਹੀਆਂ ਅਤੇ ਹੋਰ ਐਫੀਡੇਵਿਟ ਵਗੈਰਾ, ਦਸਤਾਵੇਜ਼ ਵਗੈਰਾ ਹੈਗੇ ਨੇ, ਉਹ ਵੀ ਨਾਲ ਰਿਕਾਰਡ ਦੇ ਉੱਪਰ ਹਾਈ ਕੋਰਟ ਦੇ ਤੁਸੀਂ ਪੇਸ਼ ਕਰੋ। ਔਰ ਦੂਸਰਾ, ਇਹ ਸਪੈਸੀਫਿਕਲੀ ਸਾਨੂੰ ਦੱਸੋ ਕਿ ਜਦੋਂ ਦੋ ਹਜ਼ਾਰ ਇੱਕ ਦੇ ਵਿੱਚ ਇਹ ਰਿਪੋਰਟ ਪੰਜਾਬ ਵਿਧਾਨ ਸਭਾ ਵਿੱਚ ਪੇਸ਼ ਕੀਤੀ ਗਈ ਸੀ, ਉਸ ਵੇਲੇ ਦੇ ਹੋਮ ਮਿਨਿਸਟਰ ਨੇ ਪ੍ਰਕਾਸ਼ ਸਿੰਘ ਬਾਦਲ ਸਨ, ਤਾਂ ਕੀ ਵਿਧਾਨ ਸਭਾ ਨੇ ਕੋਈ ਫੈਸਲਾ ਕੀਤਾ ਸੀ? ਜੇ ਕੋਈ ਡਿਸੀਜਨ ਲਿਆ ਸੀ ਤਾਂ ਕੀ ਲਿਆ ਸੀ? ਸੋ ਇਹ ਦੋ ਇਨਫੋਰਮੇਸ਼ਨ ਅਸੀਂ ਔਰ ਡਾਕੂਮੈਂਟ ਰਿਕਾਰਡ 'ਤੇ ਰੱਖਣੇ ਨੇ ਹਾਈ ਕੋਰਟ ਦੇ। ਔਰ ਦੋ ਅਪ੍ਰੈਲ ਦੋ ਹਜ਼ਾਰ ਉੱਨੀ ਹੁਣ ਅਗਲੀ ਤਰੀਕ ਫਿਕਸ ਕੀਤੀ ਹਾਈ ਕੋਰਟ ਨੇ ਇਸ ਦੇ ਉੱਤੇ ਅਗਲੀ ਕਾਰਵਾਈ ਵਾਸਤੇ।
ਤੇ ਜਿਹੜੇ ਇਹ ਦੋ ਡਾਕੂਮੈਂਟ ਮੰਗੇ ਨੇ, ਇਹ ਤੁਸੀਂ ਹੁਣ ਕਿਸ ਤਰ੍ਹਾਂ ਅਰੇਂਜ ਕਰੋਗੇ? ਆਰ ਟੀ ਆਈ ਪਾਉਂਗੇ ਜਾਂ ਕੀ ਕੀ ਕਿਸ ਕੀ ਰਾਹ ਅਖਤਿਆਰ ਕਰੋਗੇ?
ਇਹ ਡਾਕੂਮੈਂਟ ਜਿੱਥੋਂ ਤੱਕ ਪਾਰਟ ਟੂ ਦਾ ਹੈ, ਇਹ ਤੇ ਆਰ ਟੀ ਦੇ ਵਿੱਚ ਸਾਨੂੰ ਮਿਲ ਜਾਏਗਾ। ਦੂਸਰਾ ਵੀ ਅਸੀਂ ਆਰ ਟੀ 'ਚ ਮੰਗਾਂਗੇ ਜਾਂ ਆਪਣੇ ਤੌਰ 'ਤੇ ਵੈਰੀਫਾਈ ਕਰਕੇ ਆਪਣੀ ਜ਼ਿੰਮੇਵਾਰੀ ਦੇ ਨਾਲ ਅਸੀਂ ਜੋ ਵੀ ਬਿਆਨ ਦੇਣਾ ਉਹ ਦੇਵਾਂਗੇ ਕਿ ਕੋਈ ਫੈਸਲਾ ਹੋਇਆ ਕਿ ਨਹੀਂ ਹੋਇਆ, ਕਿਉਂਕਿ ਸਾਡੀ ਜੋ ਜਾਣਕਾਰੀ ਹੈ ਉਸ ਦੇ ਮੁਤਾਬਕ ਤੇ ਕੋਈ ਫੈਸਲਾ ਲਿਆ ਹੀ ਨਹੀਂ ਸੀ। ਉਸ ਦਿਨ ਸ਼ੋਰ ਸ਼ਰਾਬਾ ਹੋ ਗਿਆ ਸੀ ਆਪਣੇ ਵਿਧਾਨ ਸਭਾ ਦੇ ਵਿੱਚ, ਜੋ ਰਿਪੋਰਟ ਰੱਖੀ ਗਈ ਹੈ ਹੋਰ ਕਿਸੇ ਇਸ਼ੂ ਦੇ ਉੱਪਰ, ਔਰ ਇਸ ਨੂੰ ਸਥਗਿਤ ਕਰ ਦਿੱਤਾ ਗਿਆ ਸੀ ਉਸ ਦਿਨ ਦੀ ਕਾਰਵਾਈ ਨੂੰ ਹੀ। ਸੋ ਇਹਦੇ ਉੱਤੇ ਬਹਿਸ ਨਹੀਂ ਹੋਈ। ਇਹ ਉਸ ਵੇਲੇ ਦੇ ਐਮ ਐਲ ਏ ਵਗੈਰਾ ਔਰ ਸਾਰਿਆਂ ਤੋਂ ਪਤਾ ਲੱਗਦਾ ਹੈਗਾ, ਉਸ ਵੇਲੇ ਦੇ ਉਸ ਦਿਨ ਦੇ ਟ੍ਰਿਬਿਊਨ ਅਖਬਾਰ ਦੀਆਂ ਰਿਪੋਰਟਾਂ ਤੋਂ ਵੀ ਪਤਾ ਲੱਗਦਾ। ਸੋ ਅਸੀਂ ਜ਼ਿੰਮੇਵਾਰੀ ਨਾਲ ਜੋ ਵੀ ਸੱਚਾਈ ਹੋਏਗੀ ਉਹ ਬਿਆਨ ਕਰਾਂਗੇ ਔਰ ਐਫੀਡੇਵਿਟ ਫਾਈਲ ਕਰਾਂਗੇ।
ਤੁਸੀਂ ਇਸ 'ਚ ਪੰਜਾਬ ਸਰਕਾਰ ਤੋਂ ਇਲਾਵਾ ਕਿਸ ਕਿਸ ਨੂੰ ਪਾਰਟੀ ਬਣਾਇਆ ਹੈ?
ਪੰਜਾਬ ਸਰਕਾਰ ਤੋਂ ਇਲਾਵਾ ਅਸੀਂ ਦਰਬਾਰਾ ਸਿੰਘ ਗੁਰੂ, ਜਿਹੜੇ ਉਸ ਵੇਲੇ ਦੇ ਡਿਸਟ੍ਰਿਕਟ ਮੈਜਿਸਟ੍ਰੇਟ ਸੀ ਜਾਂ ਡਿਪਟੀ ਕਮਿਸ਼ਨਰ ਸੀਗੇ, ਜਿਹੜੇ ਕਿ ਬਾਅਦ ਚੀਫ ਸੈਕਟਰੀ ਦੇ ਤੌਰ 'ਤੇ ਰਿਟਾਇਰ ਹੋਏ ਨੇ ਪੰਜਾਬ 'ਚੋਂ, ਉਹ ਸ਼ਾਇਦ ਅਕਾਲੀ ਦਲ ਦੀ ਟਿਕਟ 'ਤੇ ਲੜੇ ਵੀ ਸੀਗੇ ਐਮ ਐਲ ਏ ਦਾ ਇਲੈਕਸ਼ਨ।
ਔਰ ਦੂਸਰੇ ਇਜ਼ਹਾਰ ਆਲਮ, ਜੋ ਡੀ ਜੀ ਪੀ ਦੇ ਤੌਰ ਤੇ ਰਿਟਾਇਰ ਹੋਏ ਨੇ ਸ਼ਾਇਦ ਪੰਜਾਬ ਚੋਂ, ਉਸ ਵੇਲੇ ਦੇ ਜੋ ਐਸ ਐਸ ਪੀ ਸੀਗੇ, ਔਰ ਅਸ਼ਵਨੀ ਕੁਮਾਰ ਸ਼ਰਮਾ ਜੀ ਜਿਹੜੇ ਉਸ ਵੇਲੇ ਦੇ ਐਸ ਪੀ ਹੈੱਡਕੁਆਟਰ ਸੀ। ਅਸੀਂ ਇਹਨਾਂ ਦੇ ਉੱਪਰ ਔਰ ਬਾਕੀ ਜਿਹੜਾ ਵੀ ਜਿਸ ਦੀ ਵੀ ਇਨਵੋਲਵਮੈਂਟ ਪਾਈ ਜਾਵੇ ਪੁਲਿਸ ਅਫੀਸਰ ਦੀ, ਇਨਵੈਸਟੀਗੇਸ਼ਨ ਜੋ ਐਸ I T ਜੇ ਅਪਾਇੰਟ ਕੀਤੀ ਜਾਂਦੀ ਹੈ, ਉਸ ਵੱਲੋਂ ਜੋ ਵੀ ਇਨਵੈਸਟੀਗੇਸ਼ਨ ਹੋਏਗੀ, ਉਹਦੇ ਵਿੱਚ ਜਿਹਦੀ ਵੀ ਮਿਲੀ ਭੁਗਤ ਪਾਈ ਜਾਏਗੀ, ਉਹਨਾਂ ਸਾਰਿਆਂ ਅਫਸਰਾਂ ਦੇ ਉੱਤੇ ਪਰਚੇ ਦਰਜ ਕੀਤੇ ਹਨ ਤਿੰਨ ਸੌ ਦੋ, ਤਿੰਨ ਸੌ ਸੱਤ ਔਰ ਚੌਂਤੀ ਆਈ ਪੀ ਸੀ ਦੇ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਸਿੱਖ ਸਟੂਡੈਂਟ ਫੈਡਰੇਸ਼ਨ ਦਾ ਇੱਕ ਲੀਡਰ ਸੀ, ਸ਼ਾਇਦ ਹਰਮਿੰਦਰ ਸਿੰਘ ਉਹਦਾ ਨਾਮ ਸੀ, ਉਹਨਾਂ ਦੇ ਮੂੰਹ ਦੇ ਵਿੱਚ, ਜਬਾੜੇ ਦੇ ਵਿੱਚ ਗੋਲੀ ਮਾਰੀ ਗਈ ਸੀ। ਮੈਂ ਜਿਹੜੇ ਪਟੀਸ਼ਨਰ ਨੇ ਬਲਦੇਵ ਸਿੰਘ, ਉਹਨਾਂ ਦੀ ਮੈਂ ਇੰਟਰਵਿਊ ਵੀ ਕੀਤੀ ਸੀ। ਉਹਨਾਂ ਨੇ ਦੱਸਿਆ ਸੀ ਕਿ ਉਸ ਨੂੰ ਇਹ ਕਿਹਾ ਗਿਆ ਸੀ ਕਿ ਤੂੰ ਸਾਡੇ ਖਿਲਾਫ ਨਾਅਰੇ ਮਾਰਦਾ ਸੀ, ਤਾਂ ਜਿਹੜੇ ਮੂੰਹ ਤੋਂ ਨਾਅਰੇ ਮਾਰਦਾ ਸੀ ਪੁਲਿਸ ਦੇ ਖਿਲਾਫ, ਉੱਥੇ ਉਹਦੇ ਮੂੰਹ ਦੇ ਵਿੱਚ ਗੋਲੀ ਪਾ ਕੇ ਸਿਰ ਦੇ ਵਿੱਚੋਂ ਗੋਲੀ ਕੱਢੀ ਹੋਈ ਸੀਗੀ, ਜੋ ਉਹਨਾਂ ਨੇ ਸਾਨੂੰ ਦੱਸਿਆ ਹੈ। ਕਿ ਇਸ 'ਚ ਵੀ ਪਰਟੀਕੂਲਰ ਕਿਸੇ ਪੁਲਿਸ ਵਾਲੇ ਨੂੰ ਤੁਸੀਂ ਪਾਰਟੀ ਬਣਾਇਆ ਜਾਂ ਅਣਪਛਾਤੇ ਪੁਲਿਸ ਵਾਲੇ ਨੂੰ? ਕਿਉਂਕਿ ਇਹ ਤਾਂ ਬਿਲਕੁਲ ਹੀ ਮਰਡਰ ਹੈ ਨਾ ਜਿਹੜਾ ਰੂਥਲੈਸ, ਅਗਰ ਜਿੱਦਾਂ ਕਿਹਾ ਜਸਟਿਸ ਗੁਰਨਾਮ ਸਿੰਘ ਉਹਨਾਂ ਨੇ ਵੀ।
ਇਹ ਤਾਂ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਜਸਟਿਸ ਗੁਰਨਾਮ ਸਿੰਘ ਦੀ ਰਿਪੋਰਟ ਦੇ ਵਿੱਚ ਜਿਹੜੇ ਪੋਸਟਮਾਰਟਮਾਂ ਦਾ ਹਵਾਲਾ ਕੀਤਾ ਦਿੱਤਾ ਗਿਆ, ਉਹਨਾਂ ਵਿੱਚ ਸਪਸ਼ਟ ਲਿਖਿਆ ਗਿਆ ਜਬਾੜੇ ਦੇ ਉੱਤੇ ਗੋਲੀ ਮਾਰੀ ਗਈ ਹੈ। ਸੋ ਇਹ ਬਹੁਤ ਹੀ ਗੰਭੀਰ ਮਸਲਾ ਹੈਗਾ, ਇਹ ਤੇ ਬਿਲਕੁਲ ਮਰਡਰ ਹੈ ਆਪਣੇ ਆਪ ਦੇ ਵਿੱਚ। ਇਹਨੂੰ ਜੇ ਕੋਈ ਆਮ ਆਦਮੀ ਇਸ ਤਰ੍ਹਾਂ ਦਾ ਕਤਲ ਕਰਦਾ ਹੈ ਤਾਂ ਕਤਲ ਹੀ ਮੰਨਿਆ ਜਾਏਗਾ। ਇਹਨੂੰ ਡਿਊਟੀ ਦਾ ਨਿਰਵਾਹ ਕਰਨ ਵਾਲੀ ਕੋਈ ਗੱਲ ਨਹੀਂ ਹੈਗੀ ਕਿ ਲੋਕਾਂ ਨੂੰ ਕੰਟਰੋਲ ਕਰਨ ਵਾਸਤੇ ਗੋਲੀ ਚਲਾਈ ਗਈ। ਅਸੀਂ ਕਿਸੇ ਪਾਰਟੀਕੂਲਰ ਅਫੀਸਰ ਨੂੰ ਨਹੀਂ ਮੰਨਿਆ, ਕਿਉਂਕਿ ਪਾਰਟੀਕੂਲਰ ਤਾਂ ਬਹੁਤ ਸਾਰੇ ਸੀਗੇ ਜਿਹਨਾਂ ਜਿਨ੍ਹਾਂ ਨੇ ਗੋਲੀਆਂ ਚਲਾਈਆਂ, ਤਿੰਨ ਸੌ ਰਾਊਂਡ ਫਾਇਰਿੰਗ ਹੋਈ ਹੈ। ਅਸੀਂ ਸਿਰਫ ਇਹਨਾਂ ਤਿੰਨਾਂ ਜੋ ਜ਼ਿੰਮੇਵਾਰ ਅਫਸਰ ਸੀਗੇ, ਜਿਹੜੇ ਸਾਰੇ ਇਸ ਕੰਟਰੋਲ ਜਾਂ ਸੁਪਰਵਾਈਜ਼ ਕਰ ਰਹੇ ਸੀ ਸਾਰੇ ਇਸ ਮੌਬ ਨੂੰ ਔਰ ਲਾਅ ਐਂਡ ਆਰਡਰ ਨੂੰ, ਸਿਰਫ ਉਹਨਾਂ ਨੂੰ ਪਾਰਟੀ ਬਣਾਇਆ ਔਰ ਨਾਲ ਇਹ ਕਿਹਾ ਕਿ ਬਾਕੀ ਜਿਹੜਾ ਵੀ ਜ਼ਿੰਮੇਵਾਰ ਪਾਇਆ ਜਾਵੇ, ਕਿਉਂਕਿ ਜਿਹੜੀ ਗੁਰਨਾਮ ਸਿੰਘ ਕਮਿਸ਼ਨ ਦੀ ਰਿਪੋਰਟ ਹੈ, ਜਿਸ ਤਰ੍ਹਾਂ ਬਹਿਬਲ ਕਲਾਂ ਦੀ ਰਿਪੋਰਟ ਦਾ ਅਸੀਂ ਹਵਾਲਾ ਦਿੱਤਾ, ਇਹ ਜਿਹੜੀ ਰਿਪੋਰਟ ਹੁੰਦੀ ਹੈ ਇੱਕ ਤਰ੍ਹਾਂ ਦੀ ਫੈਕਟ ਫਾਈਂਡਿੰਗ ਇਨਕੁਆਇਰੀ ਹੁੰਦੀ ਹੈ, ਪ੍ਰੀਲਿਮਿਨਰੀ ਇਨਕੁਆਇਰੀ ਹੁੰਦੀ ਹੈ। ਇਸ ਦੀ ਮਤਲਬ ਉਹ ਵੈਲਿਊ ਨਹੀਂ ਹੁੰਦੀ, ਐਵੀਡੈਂਸ਼ੀਅਲ ਵੈਲਿਊ। ਔਰ ਐਸ I T ਨੇ ਖੁਦ ਇਸ ਨੂੰ ਆਧਾਰ ਬਣਾ ਕੇ ਜਾਂ ਇਸ ਦਾ ਲਾਭ ਲੈਂਦੇ ਹੋਏ, ਇਸ ਦਾ ਜੋ ਵੀ ਇਹ ਤੋਂ ਇਨਫੋਰਮੇਸ਼ਨ ਜਾਣਕਾਰੀ ਲੈਂਦੇ ਹੋਏ ਆਪਣੀ ਇਨਵੈਸਟੀਗੇਸ਼ਨ ਨੂੰ ਉਹਨਾਂ ਨੇ ਇੱਕ ਰਾਹ ਦੇਣਾ ਹੁੰਦਾ ਜਾਂ ਇੱਕ ਲਾਈਨ ਦੇਣੀ ਹੁੰਦੀ ਹੈ। ਉਸ ਇਨਵੈਸਟੀਗੇਸ਼ਨ ਦੇ ਵਿੱਚ ਜੋ ਸਾਹਮਣੇ ਆਉਂਦਾ, ਉਹਦੇ ਵਿੱਚ ਕੋਈ ਜਿਹਦੇ ਅਸੀਂ ਪਾਰਟੀ ਬਣਾਉਂਦੇ ਹਾਂ ਉਹ ਨਿਕਲ ਵੀ ਸਕਦਾ ਕੋਈ, ਔਰ ਪੰਜ ਸੱਤ ਦਸ ਹੋਰ ਵੀ ਆ ਸਕਦੇ ਨੇ। ਇਹ ਇਨਵੈਸਟੀਗੇਸ਼ਨ ਦਾ ਕੰਮ ਹੈ। ਸਾਰਿਆਂ ਨੂੰ ਇਸ ਸਟੇਜ ਦੇ ਉੱਤੇ ਅਸੀਂ ਪਾਰਟੀ ਬਣਾਉਂਦੇ ਸ਼ਾਇਦ ਉਚਿਤ ਨਾ ਹੁੰਦਾ, ਕਿਉਂਕਿ ਗੁਰਨਾਮ ਸਿੰਘ ਕਮਿਸ਼ਨ ਨੇ ਸਿਰਫ ਤਿੰਨ ਬੰਦਿਆਂ ਦੇ ਉੱਪਰ ਹੀ ਸਾਰੀਆਂ ਟਿੱਪਣੀਆਂ ਕੀਤੀਆਂ ਨੇ ਔਰ ਆਪਣੇ ਸਿੱਟੇ ਕੱਢੇ ਨੇ।